Landforce ਦਾ ਮਲਚਰ। ਮੁੱਕਦੀ ਗੱਲ ਕੀ, ਅੱਜ ਆਪਾਂ ਨਾ ਤੁਹਾਨੂੰ ਜਿਹੜੀ ਚੀਜ਼ ਦੱਸਣ ਲੱਗੇ ਆ ਨਾ ਵੀ ਤੁਹਾਨੂੰ ਡਿਸਕਾਊਂਟ ਦੇ ਵਿੱਚ ਚੀਜ਼ ਦੇਣੀ ਹੈ, ਵੀ ਜੋ ਰੇਟ ਚੱਲਦਾ ਹੈ ਉਹਦੇ ਚੋਂ ਲੈਸ ਕਰਕੇ। ਤੇ ਲੈਸ ਕਰਕੇ ਕਿੱਥੋਂ ਮਿਲਣੀ ਆ? ਆਪਣੇ ਮਾਲਵਾ ਐਗਰੋਟੈਕ, ਆਪਣਾ ਬਾਈ ਵਰਿੰਦਰ। ਤੇ ਇਹ ਤੁਹਾਨੂੰ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਵੀਰ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਸਿਹਤਾਂ ਕਾਇਮ ਆ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਮੈਂ ਕਿਹਾ ਵੀ ਜਿੰਨਾ ਕਿ ਤੁਸੀਂ ਸਾਨੂੰ ਚਾਨਣਾ ਪਾਇਆ, ਵੀਰਾਂ ਨੂੰ ਮੈਂ ਦੱਸਦਾ ਪਿਆ ਸੀ ਵੀ ਆਪਾਂ ਮਲਚਰ ਵਗੈਰਾ ਡਿਸਕਾਊਂਟ ਤੇ
ਹਾਂਜੀ ਵੀਰ ਜੀ।
ਵੀ ਆਮ ਰੇਟ ਨਾਲੋਂ, ਪਹਿਲਾਂ ਨਾਲੋਂ ਘਟਾ ਕੇ ਫਾਇਦਾ ਹੋਊਗਾ ਜ਼ਿਮੀਂਦਾਰ ਵੀਰ ਦਾ?
ਪੂਰਾ ਫਾਇਦਾ ਕਰਾਂਗੇ ਜੀ ਜ਼ਿਮੀਂਦਾਰ ਵੀਰਾਂ ਦਾ। ਇਹ ਪਹਿਲਾਂ ਨਾਲੋਂ 7% GST ਘੱਟ ਕੇ ਅਸੀਂ ਡਿਸਕਾਊਂਟ ਲਾਤਾ ਇਹਨੂੰ ਤੇ 7% ਲੈਸ ਕਰਕੇ ਜ਼ਿਮੀਂਦਾਰਾਂ ਨੂੰ ਦਵਾਂਗੇ ਜੀ।
ਬਸ ਠੀਕ ਹੈ, ਬਸ ਠੀਕ ਹੈ ਜੀ।
ਆਪਣੇ ਜ਼ਿਮੀਂਦਾਰ ਭਰਾਵਾਂ ਦਾ ਪੂਰਾ ਫਾਇਦਾ ਕਰਾਂਗੇ ਜੀ।
ਤੇ ਬਾਕੀ ਵੈਸੇ ਵੀਰੇ ਜੇ ਕੋਈ ਜ਼ਿਮੀਂਦਾਰ ਵੀਰ ਆਪਣੀ ਵੀਡੀਓ ਲਾ ਲਓ ਜਾਂ ਦੂਰੋਂ ਨੇੜਿਓਂ ਕੋਈ ਆਉਂਦਾ, ਉਹਦਾ ਆਪਾਂ ਮਾਨਤਾ ਰੱਖਾਂਗੇ।
ਹਾਂਜੀ, ਪੂਰਾ ਮਾਣ ਕਰਾਂਗੇ। ਜਿਹੜੀ ਤੁਹਾਡੀ ਵੀਡੀਓ ਸ਼ੇਅਰ ਕਰਕੇ ਲਾਈਕ ਕਰਕੇ ਆਊਗਾ, ਇਹਦੇ ਨੂੰ ਵੀ ਹੋਰ ਐਕਸਟਰਾ ਡਿਸਕਾਊਂਟ ਉਹਨੂੰ ਦਵਾਂਗੇ ਜੀ।
ਇਹ ਨਾ ਵੀ ਉਹਨੂੰ ਕਿਤੋਂ ਸਸਤਾ ਮਿਲੇ ਤੇ ਆਪਣੇ ਹੁਣ ਆਪਣਾ ਇਹ ਆਪਾਂ ਵੀਰਾਂ ਨੂੰ ਦੱਸ ਹੀ ਦਈਏ ਮਾੜਾ ਜਿਹਾ, ਇਹਦੇ ਦੂਜਿਆਂ ਨਾਲੋਂ ਇਹਦੇ ਵਿੱਚ ਕੀ ਡਿਫਰੈਂਸ ਆ ਵੀਰੇ?
ਨਹੀਂ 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 ਜੀ, ਇਹ ਕੰਮ ਨਹੀਂ ਕਰਦੇ ਜੀ। ਹਾਂਜੀ
ਵੀ ਇਹ
ਵੀਰ ਜੀ, ਇਹ ਪਹਿਲੀ ਗੱਲ ਤਾਂ ਇਹ ਜਿਹੜਾ ਅੰਦਰੋਂ 8 ਫੁੱਟ ਏਰੀਆ ਕਵਰ ਕਰੂਗਾ ਮਲਚਰ 8 ਫੁੱਟ।
ਅੰਦਰੋਂ।
ਹਾਂਜੀ, ਫਿਰ ਇਹਦੇ ਐਕਸਟਰਾ 4 ਲਾਈਨਾਂ ਆਹ ਬਲੇਟਾਂ ਦੀਆਂ ਲੱਗ ਚੁੱਕੀਆਂ।
ਠੀਕ, ਹਾਂ ਆ ਗਈਆਂ, ਇਹਨਾਂ ਨੂੰ ਦਿਖਾ ਦੇ ਵੀ।
ਇੱਕ 4 ਲਾਈਨਾਂ ਬਲੇਟਾਂ ਦੀਆਂ ਨੇ। ਫਿਰ ਇਹਦੇ ਜਿਹੜੇ ਇਹ ਬਲੇਟਾਂ ਦੇ ਸੈੱਟ ਨੇ ਸਾਰੇ ਮਲਚਰਾਂ ਨਾਲੋਂ ਜ਼ਿਆਦਾ ਨੇ ਜੀ।
ਠੀਕ ਆ ਵੀਰੇ,
66 ਸੈੱਟ ਇਹਦੇ ਵਿੱਚ ਬਲੇਟਾਂ ਦੇ ਹੋਣਗੇ ਜੀ, ਸਾਰੇ ਮਲਚਰਾਂ ਨਾਲੋਂ ਜ਼ਿਆਦਾ ਬਲੇਡ ਹੋਣਗੇ।
ਵੈਰੀ ਗੁੱਡ।
ਜੇ ਤੁਹਾਨੂੰ ਕੋਈ ਲੱਗਦਾ ਵੀ ਲਾਈਨ ਖੋਲ੍ਹਣੀ ਵੀ ਆ, ਆਹ 4 ਨਟ ਖੁੱਲ੍ਹ ਕੇ ਲਾਈਨ ਖੁੱਲ੍ਹ ਵੀ ਜਾਊਗੀ।
ਇਹਦੀ ਹਾਂ ਵੀ ਹਾਂ, ਆਪਾਂ ਨੂੰ ਕਈ ਵਾਰੀ ਲੱਗਦਾ ਟਰੈਕਟਰ ਦਬਦਾ ਤੇ ਇਹਨੂੰ ਖੋਲ ਸਕਦੇ ਮੈਂ, ਟਰੈਕਟਰ ਛੋਟਾ ਹੁੰਦਾ ਕਈ ਵਾਰੀ ਜ਼ਿਮੀਂਦਾਰ ਕੋਲੇ, ਉਹਦੇ ਨਾਲ ਇਹ ਸਫਾਈ ਦਾ ਵੀ ਫਿਰ ਧਿਆਨ ਰੱਖੂਗਾ ਵੀਰੇ।
ਹਾਂ, ਖੋਲ ਵੀ ਸਕਦੇ ਆ, ਆਪਣੀ ਮਰਜ਼ੀ ਆ ਜੀ। ਹਾਂਜੀ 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 ਵੀਰ ਜੀ। ਹਾਂਜੀ, ਇਹ ਵੱਡੇ ਡਰੰਮ ਦੇ ਵਿੱਚ ਆ ਸਾਰੇ ਮਲਚਰਾਂ ਨਾਲੋਂ। ਇਹ ਕੁਤਰਾ ਕਰੂਗਾ ਪਰਾਲੀ ਦਾ, ਐ ਨਹੀਂ ਹੈਗਾ ਵੀ ਪਿੱਛੇ ਗੋਲ ਗੋਲ ਜੇ ਕਰਕੇ ਕੱਢ ਦੂ।
ਇਹ ਵੀਰੇ ਵੱਡਾ ਕਰਨ ਦਾ ਕਾਰਨ ਵੀ ਵਿੱਚ ਫਸੇ ਨਾ,
ਹਾਂ, ਵੀ ਵਿੱਚ ਚੰਗੀ ਤਰ੍ਹਾਂ ਉਹਨੂੰ ਕੁਤਰਾ ਕਰ ਦੇਵੇ, ਕੁਤਰਾ ਕਰ ਦੇਵੇ ਜੀ।
ਵੀ ਜਿੰਨਾ ਕੁਤਰਾ ਕਰ ਦਵੇ। ਵੈਰੀ ਗੁੱਡ। ਤੇ ਮਗਰ ਇਹ ਰੂਲਾ ਆ ਗਿਆ ਤੇ
ਹਾਂਜੀ, ਰੂਲਾ ਵੱਡਾ ਕਰਤਾ ਜੀ ਅੱਗੇ ਨਾਲੋਂ, ਨਵਾਂ ਮਾਡਲ 25 ਮਾਡਲ ਆ, ਥੋੜਾ ਸਾਈਜ਼ ਵਧਾਤਾ ਜੀ।
ਅੱਛਾ, ਆਪਣੇ ਕੋਲੇ ਜਿੰਨੇ ਪ੍ਰੋਡਕਟ ਆਏ ਵੀਰੇ ਸਾਰੇ ਨਵਾਂ ਮਾਡਲ ਹੀ ਆ?
ਸਾਰੇ 25 ਮਾਡਲ ਮਿਲਣਗੇ ਵੀਰ ਜੀ, ਸਾਰੇ ਨਵੇਂ।
ਨਹੀਂ ਨਵੇਂ। ਵੈਰੀ ਗੁੱਡ, ਕਿਉਂਕਿ ਸਮੇਂ ਨਾਲ ਸੋਧ ਹੁੰਦੀ ਰਹਿੰਦੀ ਹੈ, ਫਿਰ ਜ਼ਿਮੀਂਦਾਰ ਵੀਰ ਐ ਨਾ ਕਹਿਣ ਵੀ ਪੁਰਾਣੀ ਚੀਜ਼ ਕਿਤੇ ਪਈ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਬਿਲਕੁਲ ਨਵੇਂ ਫਰੈਸ਼ ਪੀਸ ਮਿਲਣਗੇ ਜੀ, ਹਰ ਵਾਰ ਸਟਾਕ ਮਿਲੂਗਾ ਆਪਣੇ ਕੋਲ।
ਤੇ ਇਹ ਆ, ਠੀਕ ਆ ਵੀਰੇ, ਇਹ ਆ ਗਿਆ ਆਪਣਾ ਸੁਪਰ ਸੀਡਰ।
ਇਹ ਸੁਪਰ ਸੀਡਰ ਆ ਗਿਆ ਵੀਰ ਜੀ ਆਪਣਾ।
ਠੀਕ ਆ ਬਾਈ, ਇਹਦੀ ਖਾਸੀਅਤ ਦੂਜਿਆਂ ਨਾਲੋਂ ਜੀ?
ਇਹ 8 ਫੁੱਟ ਸੁਪਰ ਸੀਡਰ ਹੈ ਜੀ।
ਹਾਂਜੀ,
ਇਹ ਅੰਦਰੋਂ 8.5 ਫੁੱਟ ਏਰੀਆ ਵਰਕ ਕਰੂਗਾ ਅੰਦਰੋਂ, ਸਾਰੇ ਸੁਪਰ ਸੀਡਰਾਂ ਨਾਲੋਂ ਵੱਧ ਏਰੀਆ ਕਵਰ ਕਰੂਗਾ 8.5 ਫੁੱਟ ਅੰਦਰੋਂ।
ਅੰਦਰੋਂ ਹੈ ਤਾਂ 8 ਫੁੱਟ ਆ।
ਪਲੇਟ ਇਹਦੀ 8 ਫੁੱਟ ਦੀ ਹੋਊਗੀ, 8 ਫੁੱਟ 5 ਇੰਚ ਅੰਦਰੋਂ ਕਵਰ ਕਰੂਗਾ ਵੀਰੇ ਇਹ।
ਵੈਰੀ ਗੁੱਡ ਯਾਰ, ਫਿਰ ਤਾਂ ਜ਼ਿਮੀਂਦਾਰ ਦਾ ਇਧਰੋਂ ਫਾਇਦਾ ਹੋਊਗਾ।
ਹਾਂਜੀ ਹਾਂਜੀ, ਬਹੁਤ ਫਾਇਦਾ ਜੀ।
ਰੁਪਈਏ ਦੇ 8 ਫੁੱਟ ਦੇ ਹੋਣਗੇ।
ਰੁਪਈਏ 8 ਫੁੱਟ ਦੇ ਲੈ ਜਾਣੇ ਆ ਜੀ ਇਹ।
ਇਹ ਆਪਣਾ ਏਰੀਆ 8.5 ਫੁੱਟ ਕਵਰ ਕਰੂਗਾ। ਕੱਲ੍ਹ ਨੂੰ ਜੇ ਜ਼ਿਮੀਂਦਾਰ ਨੇ ਰੂਟਾਵੇਟਰ ਬਣਾਉਣਾ ਇਹਦਾ, ਚਾਰ ਨਟ ਖੋਲ੍ਹ ਕੇ ਇਹਦੀ ਰੂਟਾਵੇਟਰ ਬਣੂਗਾ, ਸਮੇਤ ਰੂਲਾ ਲਊਗਾ ਪਿੱਛੇ।
ਅੱਛਾ, ਰੂਲਾ ਨਾਲ ਹੀ ਰਹਿ ਜੂ?
ਨਾਲ ਹੀ ਰਹਿ ਜੂਗਾ, ਕੱਲਾ ਫੱਟਾ ਲਾ ਲੈਣਾ ਵਾ ਤੇ ਰੂਟਾਵੇਟਰ ਬਣੂਗਾ। 8.5 ਫੁੱਟ ਰੂਟਾਵੇਟਰ ਵੀ ਵਰਕ ਕਰੂਗਾ ਜੀ।
ਵੈਰੀ ਗੁੱਡ ਯਾਰ।
ਹਾਂਜੀ।
ਮੈਂ ਤਾਂ ਕਹਿੰਦਾ ਦੋ ਦੋ ਕੰਮ ਇੱਕੋ 'ਚ ਹੀ।
ਹਾਂਜੀ ਹਾਂਜੀ।
ਵੀ ਤੁਹਾਨੂੰ
ਇੱਕ ਇਹਦੇ ਮਗਰ ਰੂਲੇ ਨੂੰ ਸ਼ੌਕਰ ਦਿੱਤੇ ਹੋਏ ਨੇ ਜੀ, ਬਹੁਤ ਬੈਸਟ ਨੇ ਉਹ। ਆਹ ਦੇਖੋ ਜੀ।
ਵੈਰੀ ਗੁੱਡ, ਆਹ ਚੀਜ਼ ਆਪਾਂ ਨਵੀਂ ਦੇਖਦੇ ਪਏ। ਦੂਜਿਆਂ
ਸ਼ੌਕਰ ਨੇ ਜੀ, ਬਾਕੀ ਦੇ ਸਪਰਿੰਗ ਹੁੰਦੇ, ਇਹਦੇ ਸ਼ੌਕਰ ਨੇ ਇੱਥੇ।
ਹਾਂ, ਮੈਂ ਉਹੀ ਕਹਿੰਦਾ ਪਿਆ ਵੀ ਆਹ ਚੀਜ਼ ਆਪਾਂ ਨਵੀਂ ਦੇਖਦੇ ਪਏ।
ਹਾਂਜੀ, ਡਿਸਕਾਂ ਕੱਟ ਵਾਲੀਆਂ ਹੋਣਗੀਆਂ ਜੀ ਇਹਨੂੰ ਸਾਰੀਆਂ।
ਯਾਰ ਵੀਰੇ, ਇੱਕ ਚੀਜ਼ ਮੈਨੂੰ ਦੱਸੀ, ਮੈਂ ਸਾਰਿਆਂ ਨੂੰ ਸਵਾਲ ਪੁੱਛਦਾ ਨਾ।
ਹਾਂਜੀ।
ਇਹ ਪਾਈਪਾਂ ਚੋਕ ਬਹੁਤ ਹੁੰਦੀਆਂ ਸਿਆਲ 'ਚ, ਉਹਦਾ ਕੋਈ ਹੱਲ ਹੈਗਾ ਇਹਦੇ 'ਚ?
ਸਲਾਬ ਦੇ ਕਾਰਨ ਹੁੰਦੀਆਂ ਨੇ ਜਦੋਂ ਸਵੇਰੇ ਸਵੇਰੇ ਆਪਾਂ ਤਿਉਲ 'ਚ, ਪਰ ਅੱਗੇ ਨਾਲੋਂ ਇਹਨਾਂ ਨੇ ਆਹ ਮਾਡਲ 'ਚ ਬਹੁਤ ਜ਼ਿਆਦਾ ਸੋਧ ਕਰਤੀ, ਇਹਦੀ ਟੈਂਕੀ ਉੱਚੀ ਕਰਤੀ, ਉਹ ਪਾਈਪਾਂ ਸਿੱਧੀਆਂ ਹੋ ਗਈਆਂ ਜੀ।
ਵੀ ਪਾਈਪ 'ਚ ਵਿੰਗ ਨਹੀਂ ਹੋਊਗਾ ਹੁਣ?
ਵਿੰਗ ਨਹੀਂ ਹੋਊਗਾ। ਜਦੋਂ ਵਿੰਗ ਨਹੀਂ ਹੋਊਗਾ ਜੀ, ਤਾਂ ਚੋਕ ਘੱਟ ਹੋਊਗਾ ਪਾਈਪਾਂ।
ਵੀ ਉਹ ਸਿੱਧਾ ਆਪਦਾ ਮਾਲ ਜੋ ਵੀ ਹੈਗਾ।
ਹਾਂਜੀ ਹਾਂਜੀ।
ਤੇ ਇਹਦੇ ਬਲੇਡ ਵੀਰੇ, ਬਲੇਡ ਕਿਹੜੇ
ਇਹਦੇ LC type blade ਆਉਂਦੇ ਆ ਜੀ।
LC type.
ਹਾਂਜੀ, ਇਹ ਸਪੈਸ਼ਲ Landforce ਕੰਪਨੀ ਸ਼ੁਰੂ ਤੋਂ ਹੀ ਇਹ ਬਲੇਡ ਦੇ ਰਹੀ ਆ।
ਠੀਕ ਆ ਵੀਰੇ। ਤੇ ਵੀਰੇ, ਇਹਨੂੰ ਗੇਅਰ?
ਗੇਅਰ ਇਹਨੂੰ ਮਲਟੀ ਸਪੀਡ ਗੇਅਰ ਲੱਗਿਆ ਹੋਊਗਾ ਜੀ, ਬਹੁਤ ਹੈਵੀ, ਇੱਕ ਸੀਜ਼ਨ ਦੀ ਪੂਰੀ ਸਾਡੀ ਗਾਰੰਟੀ ਹੋਊਗੀ।
ਇਹਦੇ ਚ ਕਿੰਨਾ ਤੇਲ ਤੂਲ ਪੈਂਦਾ ਵੀਰੇ?
ਇਹ 'ਚ 4 ਲੀਟਰ ਤੇਲ ਪਊਗਾ ਜੀ।
ਠੀਕ ਆ। ਤੇ ਇਹ ਬਲੇਡਾਂ ਦੀ ਗਿਣਤੀ ਵੀਰੇ ਕਿੰਨੀ ਆ?
ਇਹਦੇ 72 ਬਲੇਡ ਹੋਣਗੇ ਜੀ।
72 ਬਲੇਡ ਉਧਰੋਂ ਉਧਰ ਹੀ। ਠੀਕ ਆ ਵੀਰੇ, ਵੈਰੀ ਗੁੱਡ। ਇਹ ਆ ਗਿਆ। ਇਹਦੇ ਵੀਰੇ ਇੱਕ ਚੀਜ਼ ਦਾ, ਜਿਵੇਂ ਆਪਾਂ ਕਹਿੰਦੇ ਨੇ ਦਾਣਾ, ਬੀਜ, ਉਹਦੇ ਵਾਸਤੇ ਵੀ ਐਕੂਰੇਸੀ ਲਈ ਕੋਈ ਹੈਗਾ ਦਾ ਹਿਸਾਬ ਕਿਤਾਬ ਵੀ?
ਹਾਂਜੀ। 8 ਇੰਚ ਤੇ ਇਹਦਾ ਇੱਕ ਸਿਆੜ ਹੋਊਗਾ ਜੀ, ਸਿਆੜ ਪੋਰ 8 ਇੰਚ ਦੀ ਦੂਰੀ ਤੇ।
ਠੀਕ ਆ ਵੀਰੇ।
ਇੱਕ ਇਹਦੇ ਪੋਰ ਐਕਸਟਰਾ ਬਾਹਰ ਦਿੱਤਾ ਜਾਂਦਾ ਜੀ ਬੰਨੇ ਵਾਲਾ ਸਿਆੜ ਲਾਉਣ ਲਈ। ਉਹ ਅਸੀਂ ਪਾਈਪਾਂ ਥੋੜੀਆਂ ਲਾਈਆਂ ਹੋਈਆਂ ਨੇ।
ਓਕੇ ਓਕੇ, ਉਹ ਮਤਲਬ
ਇੱਥੇ ਬੰਨੇ ਵਾਲਾ ਸਿਆੜ ਲਾਉਣ ਲਈ ਇੱਕ ਐਕਸਟਰਾ ਬੋਰ ਆ। ਉਹ ਆਪਣੀ ਮਰਜ਼ੀ, ਆਪਾਂ ਬੰਦ ਕਰ ਸਕਦੇ ਹਾਂ, ਨਹੀਂ ਚੰਗਾ ਲੱਗਦਾ ਤਾਂ ਚਲਾ ਵੀ ਸਕਦੇ
ਹਾਂ। ਜੋ ਬੰਨੇ ਵਾਲੇ ਗੇੜੇ ਤਾਂ ਕਈ ਵਾਰੀ ਉਹ ਲਾ ਲੈਂਦੇ ਆ।
ਹਾਂਜੀ, ਬੰਨੇ ਵਾਲਾ ਗੇੜਾ ਲਾ ਲੈਂਦੇ ਆ ਵੀ ਤਵੀ ਵਾਲੀ ਜਗ੍ਹਾ ਖਾਲੀ ਨਾ ਰਹੇ। ਆਹ ਆਪਣੇ ਰੂਟਾਵੇਟਰ ਆ ਗਏ ਜੀ।
ਠੀਕ ਆ ਵੀਰੇ। ਇਹ ਆਪਣੇ ਕਿੰਨੇ ਫੁੱਟ ਆ ਜੀ?
ਆਹ 8 ਫੁੱਟ ਰੂਟਾਵੇਟਰ ਆ ਜੀ।
ਠੀਕ ਆ ਵੀਰੇ।
ਹਾਂਜੀ।
ਵਿਕਰਾਂਤ। ਆਪਣੇ ਤੋਂ ਸਾਈਜ਼ ਕਿਹੜਾ ਕਿਹੜਾ ਮਿਲ ਜੂ ਵੀਰੇ?
8 ਫੁੱਟ, 9 ਫੁੱਟ, 10 ਫੁੱਟ, 12 ਫੁੱਟ ਜੀ।
ਮੈਂ ਜਿਹੜਾ
ਰੂਟਾਵੇਟਰਾਂ ਦੇ 7 ਤੋਂ ਲੈ ਕੇ 12 ਫੁੱਟ ਤਾਈਂ ਰੂਟਾਵੇਟਰ ਆਪਣੇ ਕੋਲ ਅਵੇਲੇਬਲ ਹੋਣਗੇ।
ਆਪਣੇ ਕੋਲ ਇਸ ਟਾਈਮ ਇੱਥੇ ਜੇ ਕੋਈ Landforce ਦਾ ਕੋਈ ਵੀ implement ਮੰਨ ਲਓ, ਵੀ ਕਿਹੜੇ ਕਿਹੜੇ ਆਪਣੇ ਕੋਲ ਅਵੇਲੇਬਲ ਆ ਤੁਹਾਡੇ ਉੱਥੇ ਗੋਦਾਮ 'ਚ ਵੀ, ਇੱਥੇ ਵੀ?
ਹਾਂਜੀ, ਆਪਣੇ ਕੋਲ ਇਸ time rotavator, super seeder, MB plough, mulcher, disc raiser, broadcaster, ਸਾਰੇ ਜਿੰਨੇ ਸਾਰਾ ਕੁਝ ਹਾਜ਼ਰ ਮਿਲੂਗਾ ਜੀ।
ਕੁੱਲ ਮਿਲਾ ਕੇ ਸਾਰਾ ਕੁਝ ਹੀ ਆ। ਮੈਂ ਤੁਸੀਂ ਇੱਕ ਵਾਰੀ ਇੱਥੇ ਆਓ, ਤੁਹਾਨੂੰ ਸਭ ਕੁਝ ਮਿਲੂ।
ਸਾਰਾ ਕੁਝ ਮਿਲੂਗਾ ਜੀ।
ਤੁਹਾਨੂੰ ਖਾਲੀ ਹੱਥ ਨਹੀਂ ਜਾਣ ਦਿੰਦੇ।
ਨਹੀਂ ਜੀ ਨਹੀਂ। ਆਹ ਆਪਣੇ 10 ਫੁੱਟੇ ਰੂਟਾਵੇਟਰ ਅੰਦਰ ਪਏ ਨੇ ਜੀ।
ਠੀਕ ਆ ਵੀਰੇ। MB plough ਵੀ ਸੋਹਣੇ ਬਣੇ ਯਾਰ, ਮਾੜਾ ਜਿਹਾ ਕੱਢੀਏ ਗੇੜਾ ਉਹਨਾਂ ਕੋਲੇ?
ਹਾਂਜੀ ਹਾਂਜੀ, ਆਜੋ ਜੀ।
ਛੋਟਾ, ਇੱਧਰ ਦੀ ਆ ਜਾ।
ਹਾਂ, ਦੇਖੋ ਜੀ, ਇਹਦੇ ਐਮਬੀ ਪਲਾਉ 3 ਬਾਟਮ।
ਵੈਰੀ ਗੁੱਡ, ਬਹੁਤ
ਬੋਰਨ ਸਟੀਲ ਦੇ ਬਲੇਡ ਇਹਨੂੰ ਹੋਣਗੇ ਜੀ ਪੱਲੇ।
ਠੀਕ ਆ।
ਘਸਾਈ ਬਹੁਤ ਘੱਟ ਆ। ਪਾਊਡਰ ਕੋਟਡ ਪੇਂਟ ਹੋਊ ਹਰੇਕ implement ਨੂੰ।
ਵੀ ਸਾਰਿਆਂ ਨੇ powder coating?
Powder coated paint ਹੋਊਗਾ ਜੀ ਹਰੇਕ implement ਨੂੰ ਜਿਹੜਾ ਵੀ ਇਹਦਾ ਆਊਗਾ।
Very good. ਇੱਕ ਚੀਜ਼ ਹੋਰ ਵੱਧ ਆ ਇਹਨਾਂ ਨੂੰ ਇਹਦੇ, ਆ ਦੇਖ ਐਡਜਸਟਮੈਂਟ।
ਐਡਜਸਟਮੈਂਟ ਕਰਨ ਨੂੰ ਜੀ।
ਚਾਬੀ ਦੀ ਜ਼ਰੂਰਤ ਨਹੀਂ।
ਨਾ ਜੀ ਨਾ, ਇੱਥੋਂ ਵੀ ਐਡਜਸਟਮੈਂਟ ਹੋ ਜਾਂਦੀ ਹੈ, ਇੱਥੋਂ ਵੀ ਹੋ ਜਾਂਦੀ
ਹਾਂ, ਕਿਉਂਕਿ ਨਾ ਕਈ ਵਾਰੀ ਟਰੈਕਟਰ ਆਪਾਂ ਬਦਲ ਕੇ ਪਾਉਣੇ ਆ।
ਹਾਂਜੀ।
ਤੇ ਉਹ ਨਾਲ ਚਾਬੀ ਚੱਕਣ ਦੀ ਦਿੱਕਤ ਨਹੀਂ।
ਨਹੀਂ, ਇੱਥੋਂ ਹੱਥ ਨਾਲ ਹੀ ਹੋ ਜਾਂਦੀ ਹੈ ਜੀ
ਹੱਥ ਨਾਲ ਦਾ ਐਡਜਸਟ ਕਰੋ ਇਹਨੂੰ, ਫਿਰ ਇੱਥੇ ਲਾਓ ਤੇ ਓਕੇ।
ਹਾਂਜੀ ਵੀਰ ਜੀ, ਹਾਂਜੀ।
Very good.
ਆ ਆਪਣਾ 9.5 ਫੁੱਟ ਸੁਪਰ ਸੀਡਰ ਹੈ ਜੀ।
ਠੀਕ।
ਇਹ 9.5 ਫੁੱਟ ਅੰਦਰੋਂ ਵਰਕ ਕਰੂਗਾ।
ਅੰਦਰੋਂ?
ਹਾਂਜੀ, ਪਲੇਟ ਇਹਦੀ 9 ਫੁੱਟ ਦੀ ਹੋਊਗੀ।
ਯਾਰ ਆਹ ਜਿਹੜੀ ਗੱਲ ਤੁਸੀਂ ਨਾ ਵੀ ਬੜੇ ਸਵਾਦ ਵਾਲੀ ਏ। ਇਹ ਦੇਖਣ ਨੂੰ ਤਾਂ ਹੀ ਵੱਡਾ ਵੱਡਾ ਲੱਗੀ ਜਾਂਦਾ।
ਹਾਂ, ਦੇਖਣ ਨੂੰ ਲੱਗਦਾ 10 ਫੁੱਟ ਏਰੀਆ।
ਹਨਾ?
ਇਹ 9.5 ਅੰਦਰੋਂ ਵਰਕ ਕਰੂਗਾ ਜੀ।
Very good. ਰੁਪਈਏ ਇਹਦੇ ਵੀ ਓਨੇ ਹੀ?
ਹਾਂ, ਰੁਪਈਏ 9 ਫੁੱਟ ਦੇ ਲੈਣੇ ਆ ਜੀ।
ਇੱਕ ਤਾਂ ਇਧਰੋਂ ਆਪਣੇ ਪੈਸੇ ਬਚ ਜਾਣੇ, ਇੱਕ ਬਾਈ ਵੱਲੋਂ ਜਿਹੜੀ ਸਬਸਿਡੀ ਲਾ ਲਓ, ਸਕੀਮ ਲਾ ਲਓ, ਵੀ ਰੇਟ 'ਚ ਤੁਹਾਨੂੰ ਲੈਸ ਮਿਲਣਾ ਹੀ ਮਿਲਣਾ।
ਕੱਟ ਕੇ ਦੇ ਦਿਆਂਗੇ ਜੀ, ਕੋਈ ਗੱਲ ਨਹੀਂ। ਹਾਂਜੀ ਹਾਂਜੀ। ਇੱਕ ਆਪਣੇ ਕੋਲ ਜੀ ਇਹਦੀ ਇੱਕ ਹੋਰ ਆ, ਜਿੰਨਾ ਇਹਦੀ ਬਲੇਡ, ਕੋਈ ਸੀਲ, ਬੈਰਿੰਗ, ਸਾਰਾ ਕੁਝ ਆਪਣੇ ਕੋਲ ਅਵੇਲੇਬਲ ਮਿਲੂਗਾ ਜੀ।
ਅੱਛਾ, ਸਪੇਅਰ ਪਾਰਟ ਵੀ ਸਾਰਾ?
ਹਾਂਜੀ ਹਾਂਜੀ।
ਤੇ ਇਹਨਾਂ ਚੀਜ਼ਾਂ ਦੀ ਵੀਰੇ ਗਰੰਟੀ ਵਾਰੰਟੀ ਕੀ ਹੁੰਦੀ ਹੁੰਦੀ ਆ?
ਸਪੇਅਰ ਪਾਰਟ ਦੀ ਵੀਰ ਜੀ?
ਜਿਵੇਂ ਆਪਾਂ ਮੰਨ ਲਓ ਮੈਂ ਆਹ ਲੈ ਲਿਆ, ਮਲਚਰ ਲੈ ਲਿਆ, ਰੂਟਾਵੀਟਰ ਲੈ ਲਿਆ।
1 ਸਾਲ ਦੀ ਰੂਟਾਵੇਟਰ ਦੀ ਗਾਰੰਟੀ ਹੈ ਜੀ ਆਪਣੇ ਵੱਲੋਂ, ਬਾਕੀ ਅਸੀਂ ਬਾਅਦ ਚ ਵੀ ਬੈਠੇ ਹਾਂ ਵੀਰ ਜੀ।
ਅੱਛਾ, ਵੀ ਬਾਅਦ ਚੋਂ ਤਾਂ ਹੈਗੇ ਹੈਗੇ ਆ।
ਹਾਂਜੀ ਹਾਂਜੀ।
ਵੀ ਇਹਨੂੰ 1 ਸਾਲ ਕੁਛ ਵੀ ਹੋ ਜੇ ਆਪਾਂ ਬੈਠੇ।
ਆਪਾਂ ਬੈਠੇ ਹਾਂ ਜੀ, ਕੋਈ ਗੱਲ ਨਹੀਂ। ਆਹ ਦੇਖੋ ਜੀ, ਆਪਣੇ ਕੋਲ ਬਲੇਡ ਸਾਰੇ Landforce ਕੰਪਨੀ ਦੇ ਹੀ ਮਿਲਣਗੇ, ਸਟੈਂਪ ਵਾਲੇ।
ਵੀ ਦੇਸੀ ਮਾਲ
ਨਾ, ਸਾਰਾ ਸਟਾਕ ਬਲੇਡਾਂ ਦਾ ਹੀ ਪਿਆ ਵਾ।
ਠੀਕ ਆ।
ਇੱਧਰ ਆਪਣੇ ਕੋਲ ਜਿਹੜਾ ਇਹਦੇ ਪੱਤੀਆਂ ਵਗੈਰਾ ਜਾਂ ਕੋਈ ਗੇਅਰ ਵਗੈਰਾ ਕੁਝ ਵੀ ਆਪਣਾ ਖਰਾਬ ਹੁੰਦਾ ਤਾਂ ਗੇਅਰ ਵਗੈਰਾ, ਥੱਲੇ ਵਾਲੀਆਂ ਪੱਤੀਆਂ ਦੀ ਘਸਾਈ, ਸਾਰਾ ਸਮਾਨ ਆਪਣੇ ਕੋਲ ਹਰ ਵਕਤ ਹਾਜ਼ਰ ਮਿਲੂਗਾ ਵੀਰ ਜੀ।
ਵੈਰੀ ਗੁੱਡ। ਇਦਾਂ ਨਹੀਂ ਹੈਗਾ ਵੀ ਵੀਰੇ ਨੇ ਚਾਰ ਕੁ ਰੱਖ ਲਏ ਤੇ।
ਨਹੀਂ, ਟੋਟਲ ਸਮਾਨ ਆ ਦੇਖੋ, ਸ਼ਾਫਟਾਂ ਵਗੈਰਾ ਸਾਰਾ ਕੁਝ ਆਪਣੇ ਕੋਲ ਮਿਲੂਗਾ ਵੀਰੇ।
ਆਪਣੇ ਦੁਕਾਨਦਾਰ ਨਾ, ਮੇਰੇ ਵੀਰ ਕੋਈ ਗੁੱਸਾ ਨਾ ਕਰਿਆ ਜੇ, ਆਪਾਂ ਨੂੰ ਘਾਟ ਕਿੱਥੇ ਪੈਂਦੀ ਆ ਵੀ ਜਦੋਂ ਆਪਣੇ ਕੋਲ ਬੈਕਅਪ ਨਹੀਂ ਹੁੰਦਾ।
ਹਾਂਜੀ।
ਵੀਰੇ ਨੇ ਬੈਕਅਪ ਦਾ ਪਹਿਲਾਂ ਹੀ ਇੰਤਜ਼ਾਮ ਕੀਤਾ ਆ।
ਬਿਲਕੁਲ।
ਵੀ ਸਮਾਨ ਸਾਰਾ ਐਨ ਟਿਚ। ਤੇ ਉਹ ਆਪਣਾ ਆ ਗਿਆ ਵੱਟਾਂ ਵਾਲਾ ਜਿੰਦਾ ਇਹ।
ਹਾਂਜੀ, ਡਿਸਕ ਰੇਜ਼ਰ ਇਹ ਵੀ ਹੈ ਜੀ।
ਬੜਾ ਕਾਇਮ ਬਣਾਇਆ।
ਬਹੁਤ ਹੈਵੀ ਬਣਿਆ ਜੀ ਇਹ।
ਹਨਾ?
ਹਾਂਜੀ।
ਇੱਥੋਂ ਦੇਖੀ ਕਿੱਡਾ ਜਕੜਬੰਦ ਲਾਇਆ ਇਹਨੂੰ। ਆਪਾਂ ਆਮ ਦੇਖਦੇ ਹਾਂ, ਉਹ ਕਲੰਪ ਹੁੰਦੇ ਆ ਇਕੱਲੇ।
ਹਾਂਜੀ, ਇਹ ਤਾਂ ਬਹੁਤ ਪੱਕਾ ਕੰਮ ਕਰਿਆ ਹੋਇਆ ਜੀ, ਹਿਲਦਾ ਨਹੀਂ ਹੈਗਾ ਜਿੰਦਾ ਇਹ।
ਇਹ ਤਾਂ ਜਿੱਥੇ ਇੱਕ ਨਾਟੇ ਦੇ ਲਾ ਤੇ ਇਹ ਥੋੜੀ ਵੀ ਇਹ
ਐਂ ਥੋੜੀ ਟੁੱਟ ਜੂ, ਨਾਲੇ ਹੈਵੀ ਬਹੁਤ ਹੈ ਜੀ। ਆਹ ਦੇਖੋ, ਮੋਟਾਈ ਦੇਖੋ ਇਹਦੀ।
ਬਹੁਤ ਜ਼ਿਆਦਾ ਤਕੜਾ ਬਣਾਇਆ।
ਆ ਵੀ ਬਲੇਟਾਂ ਦੇ ਡੱਬੇ ਪਏ ਨੇ, ਬਲੇਡ ਆਪਣੇ ਕੋਲ ਬਹੁਤ ਪਿਆ ਜੀ, ਜਿੰਨਾ ਮਰਜ਼ੀ ਲੈ ਜਾਓ। ਮਲਚਰ ਦੀਆਂ ਬੈਲਟਾਂ ਵਗੈਰਾ, ਮਲਚਰ ਦੇ ਬਲੇਡ, ਰੋਟਾਵੇਟਰ, ਸੁਪਰ ਸੀਡਰ, ਜਿਹੜੀ ਚੀਜ਼ ਮਰਜ਼ੀ ਲੈ ਲਓ ਆਪਣੇ।
ਕ੍ਰਾਸ ਤੋਂ ਲੈ ਕੇ ਅੱਗੇ ਤੋਂ ਲੈ ਕੇ ਪਿੱਛੇ ਤੱਕ ਜੋ ਮਰਜ਼ੀ।
ਸਾਰਾ ਕੁਝ ਰੋਟਾਵੇਟਰ, ਸੁਪਰ ਸੀਡਰ ਦਾ ਹੈ ਆਪਣੇ ਕੋਲ ਸਟਾਕ 'ਚ।
ਸਵਾਦ ਆ ਗਿਆ ਯਾਰ। ਲਓ ਜੀ, ਵੀਰੇ ਨੇ ਜੋ ਤੁਹਾਨੂੰ ਦੱਸਿਆ, ਸਬਸਿਡੀ ਤਾਂ ਤੁਹਾਨੂੰ ਮਿਲੂ ਮਿਲੂ, ਜਿਹੜੇ ਵੀਰਾਂ ਦੀ ਨਹੀਂ ਨਿਕਲੀ, ਐਤਕੀ ਰਹਿ ਵੀ ਬਹੁਤ ਜਣੇ ਗਏ ਹਨਾ।
ਬਹੁਤ ਘਰ ਰਹਿ ਗਏ ਜੀ, ਬਹੁਤ ਸਬਸਿਡੀ ਪੈਂਡਿੰਗ ਵੀ ਪਈ ਆ ਜੀ।
ਹਾਂ।
ਹਾਂਜੀ।
ਪੈਂਡਿੰਗ ਵੀ ਪਈ ਆ, ਕਈਆਂ ਦੀ ਨਿਕਲੀ ਵੀ ਨਹੀਂ ਗਈ।
ਹਾਂਜੀ।
ਤੇ 7% ਤੁਸੀਂ ਕਿਹਾ?
7% ਲੈਸ ਜੀ। ਅੱਗੇ ਪਹਿਲਾਂ 12% GST ਸੀ, ਹੁਣ 5% ਤੇ ਦੇ।
5%। ਤੇ ਉਹ ਤਾਂ ਤੁਸੀਂ ਚਲੋ ਫਾਇਦਾ ਚੱਕਣਾ ਹੀ ਚੱਕਣਾ, ਬਾਕੀ ਵੀਰਾ ਫੁੱਲ ਮਾਨਤਾਨ ਕਰੂਗਾ। ਵੀਰੇ ਕੋਲੇ ਜੋ ਵੀ ਬਲੇਡ ਵਗੈਰਾ, ਬੈਕਅਪ ਦੀ ਗੱਲ ਕਰਦੇ ਆ ਆਪਾਂ ਵੀ ਬੈਕਅਪ ਵੀ ਹੈਗਾ, ਕੋਈ ਕੱਲ ਨੂੰ ਤੁਹਾਨੂੰ ਲੋੜ ਪੈਂਦੀ ਹੈ ਨਾ ਕਿਸੇ ਵੀ ਚੀਜ਼ ਦੀ। ਤੇ ਜਿਵੇਂ ਖੇਤ ਦੇ ਵਿੱਚ ਵੀਰੇ ਜ਼ਿਮੀਦਾਰ ਦੇ ਆਪਾਂ ਇਹ ਭੇਜਤਾ, ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਆਪਣੇ ਮਗਰੋਂ ਆਉਣਗੇ ਲੈਂਡ ਫੋਰਸ?
ਹਾਂਜੀ, ਬਿਲਕੁਲ, Landforce ਵਾਲੇ ਚਾਹੇ ਬਾਅਦ ਚ ਆਉਣ ਜੀ, ਉਦੋਂ ਪਹਿਲਾਂ ਆਪਾਂ ਜਾਵਾਂਗੇ।
ਉਹ ਗੱਲ ਜਿਹੜੀ ਆਪਾਂ ਅੰਦਰ ਕਰਦੇ।
ਬਿਲਕੁਲ ਬਿਲਕੁਲ ਵੀਰੇ, ਉਦੋਂ ਪਹਿਲਾਂ ਆਪਾਂ ਹਾਜ਼ਰ ਖੜੇ ਆ ਵੀ ਅਸੀਂ ਤੁਹਾਡੇ ਕੋਲੇ ਆਉਂਦੇ ਆ, ਜੇ ਸਾਤੋਂ ਹੱਲ ਹੁੰਦਾ ਤਾਂ ਠੀਕ ਆ, ਨਹੀਂ ਕੰਪਨੀ ਦੀ ਜੀਪ ਤੁਹਾਡੇ ਕੋਲੇ ਪਹੁੰਚੂਗੀ, ਕਿਸੇ ਟਾਈਮ ਵੀ ਸਰਵਿਸ ਮਿਲੂਗੀ ਤੁਹਾਨੂੰ।
ਤੇ ਵੀਰੇ ਦਾ ਨੰਬਰ ਦਿੱਤਾ ਹੀ ਹੋਇਆ ਡਿਸਪਲੇ ਤੇ।
ਹਾਂਜੀ।
ਤੁਸੀਂ ਆਉਣਾ ਕਿੱਥੇ ਆ, ਮਾੜਾ ਜਿਹਾ ਵੀਰਾਂ ਨੂੰ ਐਡਰੈਸ ਵੀ ਸਮਝਾ ਦਿਓ ਜੀ।
ਇਹ ਵੀਰੇ ਮੁੱਲਾਪੁਰ ਵਾਲੀ ਸਾਈਡ ਤੋਂ ਜਦੋਂ ਪੁਲ ਕ੍ਰਾਸ ਕਰਕੇ ਪੰਡੋਰੀ ਤੇ ਸੀਰਤ ਨਰਸਿੰਗ ਹੋਮ ਆ।
ਠੀਕ ਆ ਵੀਰੇ।
ਜਿੱਥੇ ਜੌਂਡੀਅਰ ਦੀ ਏਜੰਸੀ ਆ ਗਈ ਉਦੋਂ ਅੱਗੇ। ਆ ਨਾਲ ਹੀ ਜੌਂਡੀਅਰ ਦੀ ਏਜੰਸੀ, ਉਹਦੇ ਨਾਲ ਹੀ ਰੋਡ ਦੇ ਉੱਪਰ ਹੀ ਆਪਣੀ ਡੀਲਰਸ਼ਿਪ ਆ ਜੀ।
ਬਸ ਠੀਕ ਆ। ਇਹ ਤੁਹਾਨੂੰ ਰੋਡ ਦੇ ਉੱਪਰ ਦਿਖ ਵੀ ਜਾਣਾ।
ਹਾਂਜੀ।
ਜਦੋਂ ਰੋਡ ਦੇ ਉੱਪਰ ਆਓਗੇ ਨਾ, ਤੁਹਾਨੂੰ ਰੋਡ ਦੇ ਉੱਪਰ Landforce ਦੇ ਸਾਰੇ ਮਿਲ ਜਾਣਗੇ।
implement ਪਏ ਮਿਲ ਜਾਣਗੇ।
ਤੇ ਵੀਰੇ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ।
ਹਾਂਜੀ।
ਜੇ ਕੋਈ ਗੱਲਬਾਤ ਕਰਦੇ ਆ, ਸ਼ਬਦ ਵੱਧ ਘੱਟ ਹੋਵੇ, ਉਹਦੇ ਲਈ ਮਾਫੀ ਆ।
ਮੈਂ ਨੰਬਰ ਬੋਲ ਵੀ ਦਿੰਦਾ।
ਹਾਂਜੀ, ਦੱਸ ਦਿਓ।
99156 86467।
ਠੀਕ ਹੈ ਜੀ।
98144 06015।
060।
ਦੋ ਨੰਬਰ ਆ, ਕਿਸੇ ਟਾਈਮ ਵੀ ਇੱਥੇ ਕਾਲ ਕਰ ਲਿਓ ਜੀ।
ਹਾਂ, ਵੀਰਾ ਸੇਵਾ ਚ ਹਾਜ਼ਰ ਆ। ਲਓ ਅੱਗੇ ਮਿਲਦੇ ਆ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ
ਸਤਿ ਸ੍ਰੀ ਅਕਾਲ ਜੀ।